Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ B C ਦੀ ਰਾਜਨੀਤੀ ਬਾਰੇ ਗੱਲਬਾਤ। ਇੱਕ ਗੱਲ ਤੇ ਇਹ ਕਿ ਹੁਣ ਕੈਂਡੀਡੇਟਸ ਦੀ ਲਿਸਟ ਫਾਈਨਲ ਹੋ ਚੁੱਕੀ ਆ। ਛੇ ਰਾਈਡਿੰਗ ਐਤਕੀ ਨਵੀਆਂ ਬਣੀਆਂ ਤੇ ਕੈਂਡੀਡੇਟ ਜਿੱਥੋਂ ਜਿੱਥੋਂ ਜਿੰਨੇ ਜਿੰਨੇ ਖੜੇ ਹੋਣੇ ਸੀ, ਉਹ ਹੁਣ ਲਿਸਟ ਜਿਹੜੀ ਫਾਈਨਲ ਹੋ ਗਈ ਆ, ਹੁਣ ਉਹਦੇ 'ਚ ਚੇਂਜ ਨਹੀਂ ਹੋ ਸਕਦੀ। ਜਦੋਂ ਅਸੀਂ ਲਿਸਟ ਦੇਖਦੇ ਹਾਂ ਜਿਹੜੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਮਤਲਬ ਸਰੀ ਦੇ ਵਿੱਚ ਜਿਹੜੀਆਂ ਜਿੰਨੀਆਂ ਸਰੀ ਦੀਆਂ ਦਸ ਰਾਈਡਿੰਗਸ ਨੇ, ਇੱਕ ਪਾਸਿਓਂ ਸਰੀ ਸੈਂਟਰ ਤੋਂ ਇਸ ਵੇਲੇ ਪੰਜ ਉਮੀਦਵਾਰ ਖੜੇ ਆ। ਸਰੀ ਸਿਟੀ ਸੈਂਟਰ ਜਿਹੜੀ ਰਾਈਡਿੰਗ ਆ, ਇੱਥੋਂ ਪੰਜ ਉਮੀਦਵਾਰ ਖੜੇ ਨੇ, ਜਿਨ੍ਹਾਂ ਦੇ ਵਿੱਚ ਰਾਇਨ ਐਬਟ ਨੇ ਕਮਿਊਨਿਸਟ ਪਾਰਟੀ ਆਫ B C ਤੋਂ, B C ਗ੍ਰੀਨ ਪਾਰਟੀ ਤੋਂ ਕਲਿਨ ਬੋਇਡ ਨੇ ਤੇ ਜਿਹੜੇ ਸਈਦ ਨੇ ਇੱਕ ਇੰਡੀਪੈਂਡੈਂਟ ਖੜੇ ਆ ਤੇ ਆਮਨਾ ਸ਼ਾਹ B C N D P ਤੋਂ ਤੇ ਯਸ਼ਨ ਵਾਲਾ ਕੰਜ਼ਰਵੇਟਿਵ ਪਾਰਟੀ ਤੋਂ। ਮੁਕਾਬਲਾ ਇੱਥੇ ਦੋਵਾਂ ਦੇ ਵਿੱਚ ਲੱਗਦਾ, ਆਮਨਾ ਸ਼ਾਹ N D P ਤੇ ਦੂਜਾ ਜਸ਼ਨ ਵਾਲਾ। N D P ਦੀ ਇਹ ਸੀਟ ਆ ਤੇ ਲੱਗਦਾ ਹੈ ਕਿ ਇਹਨਾਂ ਨੂੰ ਚਲੇ ਜਾਊਗੀ। ਸਰੀ ਨਾਰਥ ਦੇ ਵਿੱਚ ਇਸ ਵਾਰੀ ਜਿਹੜੇ ਜਿਹੜੀ ਰਚਨਾ ਸਿੰਘ ਹੈ, ਜਿੱਥੋਂ ਸਾਡੇ ਸੈਕੰਡਰੀ ਐਜੂਕੇਸ਼ਨ ਦੇ ਮਿਨਿਸਟਰ ਨੇ N D P ਦੇ, ਇਹ ਸਰੀ ਨਾਰਥ ਆ। ਇੱਥੇ ਰਚਨਾ ਸਿੰਘ ਦੇ ਉਲਟ B C ਗ੍ਰੀਨ ਪਾਰਟੀ ਤੋਂ ਸਿਮ ਸੰਧੂ ਆ, ਹੌਬੀ ਨਿੱਜਰ ਆਜ਼ਾਦ ਖੜੇ ਨੇ, ਕਿਰਨ ਹੁੰਦਲ ਫਰੀਡਮ ਪਾਰਟੀ ਆਫ B C ਤੋਂ ਆ ਤੇ ਜਿਹੜੇ ਕੰਜ਼ਰਵੇਟਿਵ ਪਾਰਟੀ ਵੱਲੋਂ ਮਨਦੀਪ ਧਾਲੀਵਾਲ ਇੱਥੋਂ ਉਮੀਦਵਾਰ ਨੇ। ਸੋ ਇਹ ਵੀ N D P ਦੀ ਇੱਕ ਸਟਰੋਂਗ ਸੀਟ ਆਮ ਤੌਰ ਦੇ ਉੱਤੇ ਮੰਨੀ ਜਾਂਦੀ ਹੈ। ਸਰੀ ਸਾਊਥ ਜਿਹੜੀ ਸੀਟ ਆ, ਉੱਥੇ B C N D P ਵੱਲੋਂ ਹਰੂਨ ਗਫਾਰ ਖੜੇ ਨੇ, ਜਿਹੜੇ ਪ੍ਰਸਿੱਧ ਪੱਤਰਕਾਰ ਰਹੇ ਨੇ ਪਹਿਲਾਂ ਤੇ ਹੁਣ ਉਹ N D P ਵੱਲੋਂ ਇਲੈਕਸ਼ਨ ਲੜ ਰਹੇ ਨੇ ਤੇ ਬ੍ਰੈਂਟ ਚੈਪਮਨ ਜਿਹੜੇ ਕੰਜ਼ਰਵੇਟਿਵ ਪਾਰਟੀ ਵੱਲੋਂ ਖੜੇ ਆ। ਇਹ ਸੀਟ ਕੰਜ਼ਰਵੇਟਿਵ ਪਾਰਟੀ ਦੀ ਲੱਗਦਾ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਜਾਊਗੀ। ਸਰੀ ਕਲੋਵਰਡੇਲ ਜਿਹੜਾ ਇਲਾਕਾ ਆ, ਇੱਥੋਂ ਜਿਹੜੇ ਮਾਈਕ ਸਟਾਰਚੈਕ N D P ਦੇ ਪੁਰਾਣੇ ਜਿਹੜੇ ਆਗੂ ਨੇ, ਐਲਨੋ ਸਟਰਕੋ ਕੰਜ਼ਰਵੇਟਿਵ ਪਾਰਟੀ ਵੱਲੋਂ ਖੜੇ ਆ। ਐਲਨੋ ਸਟਰਕੋ ਦੀ ਕਾਫੀ ਸਟਰੋਂਗ ਹੋਲਡ ਆ ਇੱਥੇ। ਪਿਛਲੇ ਸਮੇਂ ਦੇ ਵਿੱਚ ਪਹਿਲਾਂ B C United ਦੇ ਵਿੱਚ ਸੀਗੇ, ਫਿਰ ਇਹ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਚਲੇ ਗਏ। ਪਹਿਲਾਂ R C M P ਦੇ ਵਿੱਚ ਮੀਡੀਆ ਆਫੀਸਰ ਵਜੋਂ ਕੰਮ ਕਰਦੇ ਰਹੇ ਆ ਤੇ ਇੱਥੇ ਜਿਹੜੇ Judy Muller freedom party of B C ਵੱਲੋਂ ਇੱਥੋਂ ਖੜੇ ਨੇ। ਫਲੀਟਵੁੱਡ, ਸਰੀ ਫਲੀਟਵੁੱਡ, ਜਿੱਥੋਂ ਜਗਰੂਪ ਬਰਾੜ ਐਮਐਲਏ ਨੇ ਤੇ B C N D P ਵੱਲੋਂ, ਤੇ ਇੱਥੋਂ ਜਿਹੜੇ ਕੰਜ਼ਰਵੇਟਿਵ ਪਾਰਟੀ ਵੱਲੋਂ ਅਵਤਾਰ ਗਿੱਲ ਖੜੇ ਆ ਤੇ ਟਿਮ ਬੈਨਮਿਆ B C ਗ੍ਰੀਨ ਪਾਰਟੀ ਵੱਲੋਂ ਸਰੀ ਫਲੀਟਵੁੱਡ ਤੋਂ ਖੜੇ ਨੇ। ਸਰੀ ਗਿਲਫਰਡ ਜਿਹੜਾ ਆ, ਇਹ ਗੈਰੀ ਵਿਗ ਵਾਲੀ ਰਾਈਡਿੰਗ ਆ N D P ਦੀ, ਜਿਹੜੇ ਇਸ ਵੇਲੇ ਐਮਐਲਏ ਨੇ, ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ, ਉਹ ਫੇਰ ਐਤਕੀ B C N D P ਵੱਲੋਂ ਇੱਥੇ ਖੜੇ ਨੇ। ਇੰਡੀਪੈਂਡੈਂਟ ਇੱਥੇ ਕਬੀਰ ਕੁਰਬਨ ਨੇ, ਹੋਨਵੀਰ ਸਿੰਘ ਰੰਧਾਵਾ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ ਤੇ ਮਨਜੀਤ ਸਿੰਘ ਸਹੋਤਾ ਇੱਥੇ B C ਗ੍ਰੀਨ ਪਾਰਟੀ ਵੱਲੋਂ ਖੜੇ ਨੇ। ਸਰੇ ਨਿਊਟਨ ਜਿਹੜਾ ਹੈਗਾ, ਸਰੀ ਨਿਊਟਨ ਹੈਰੀ ਬੈਂਸ ਉਹਨਾਂ ਵਾਲੀ ਰਾਈਡਿੰਗ ਹੈ। ਹੈਰੀ ਬੈਂਸ ਐਤਕੀ ਚੋਣ ਨਹੀਂ ਲੜ ਰਹੇ ਇੱਥੋਂ ਔਰ B C N D P ਦੀ ਇਹ ਬੜੀ ਪੁਰਾਣੀ ਸੀਟ ਹੈ। ਜੈਸੀ ਸੁਨਰ B C N D P ਵੱਲੋਂ ਇੱਥੋਂ ਚੋਣ ਲੜ ਰਹੇ ਆ। ਇੱਕ ਜੋਗਿੰਦਰ ਸਿੰਘ ਰੰਧਾਵਾ ਨੇ ਇੱਥੋਂ, ਉਹ ਇੰਡੀਪੈਂਡੈਂਟ ਖੜੇ ਨੇ। ਜੈਪ੍ਰੀਤ ਲੇਲ ਜਿਹੜੇ ਪਹਿਲਾਂ B C United ਵੱਲੋਂ ਖੜੇ ਸੀ, ਉਹ ਇਸ ਵੇਲੇ ਇੱਥੋਂ ਖੜੇ ਨੇ, ਹਾਲਾਂਕਿ ਯੂਨਾਈਟਿਡ ਦੀ ਕੈਂਪੇਨ ਕੋਈ ਨਹੀਂ ਹੋ ਰਹੀ। ਅੰਮ੍ਰਿਤ ਬੜਿੰਗ ਇੱਥੋਂ ਖੜੇ ਨੇ ਫਰੀਡਮ ਪਾਰਟੀ ਆਫ B C ਵੱਲੋਂ। ਅੰਮ੍ਰਿਤ ਬੜਿੰਗ ਜਿਨ੍ਹਾਂ ਨੇ ਬਹੁਤ ਸਾਰਾ ਪਿੱਛੇ ਜੇ ਪ੍ਰਚਾਰ ਕੀਤਾ ਐਂਟੀ ਸੋਜੀ ਵੱਲੋਂ, ਤੇ ਉਹ ਫਰੀਡਮ ਪਾਰਟੀ ਆਫ B C ਵੱਲੋਂ ਇਹ ਇਹਦੇ ਪ੍ਰਧਾਨ ਵੀ ਨੇ, ਪਹਿਲਾਂ ਵੀ ਚੋਣ ਲੜ ਚੁੱਕੇ ਆ। ਇਹ ਇੱਥੇ ਸਰੀ ਨਿਊਟਨ ਵੱਲੋਂ ਖੜੇ ਨੇ ਤੇ ਕੰਜ਼ਰਵੇਟਿਵ ਪਾਰਟੀ ਦੇ ਤੇਗਜੋਤ ਬੱਲ ਉਮੀਦਵਾਰ ਨੇ। ਸਰੀ ਪੈਨੋਰਾਮਾ, ਜਿਨੀ ਸਿਮਸ ਜਿੱਥੋਂ ਐਮਐਲਏ ਨੇ B C N D P ਦੇ, ਉਹ ਪਰਮਜੀਤ ਰਾਏ ਇੱਥੇ ਫਰੀਡਮ ਪਾਰਟੀ ਆਫ B C ਵੱਲੋਂ ਖੜੇ ਨੇ ਤੇ ਬ੍ਰਾਇਨ ਟੈਪਰ ਕੰਜ਼ਰਵੇਟਿਵ ਪਾਰਟੀ ਵੱਲੋਂ ਇੱਥੋਂ ਉਮੀਦਵਾਰ ਨੇ ਸਰੀ ਪੈਨੋਰਾਮਾ ਤੋਂ। ਇੱਕ ਜਿਹੜੀ ਨਵੀਂ ਰਾਈਡਿੰਗ ਐਤਕੀ ਬਣੀ ਆ ਸਰੀ ਸਰਪੰਟਾਈਨ ਰਿਵਰ, ਇੱਥੇ ਬਲਤੇਜ ਸਿੰਘ ਢਿੱਲੋਂ ਨੇ ਐਨਡੀਪੀ ਦੇ ਉਮੀਦਵਾਰ ਬਲਤੇਜ ਸਿੰਘ ਢਿੱਲੋਂ ਤੇ ਲਿੰਡਾ ਹੈਪਨਰ ਜਿਹੜੇ ਸਾਬਕਾ ਮੇਅਰ ਨੇ ਇੱਥੋਂ ਦੇ ਸਰੀ ਦੇ, ਉਹ B C conservative party ਵੱਲੋਂ ਚੋਣ ਲੜ ਰਹੇ ਆ ਤੇ ਜਿਮ ਮਕਰਥੀ ਇੰਡੀਪੈਂਡੈਂਟ ਇੱਥੋਂ ਖੜੇ ਨੇ। ਸਰੀ ਵਾਈਟ ਰੌਕ ਜਿਹੜੀ ਟ੍ਰੈਵਰ ਹੈਲਫਰਡ ਕੰਜ਼ਰਵੇਟਿਵ ਪਾਰਟੀ ਦੇ ਨੇ ਉੱਥੋਂ, ਜਿਹੜੇ ਡੈਰਲ ਵਾਕਰ B C N D P ਵੱਲੋਂ ਤੇ ਡੈਮਨ ਟੇਸੀ ਲਿਬਰਟੇਰੀਅਨ ਇੱਥੋਂ ਖੜੇ ਨੇ। ਕੁਝ ਹੋਰ ਰਾਈਡਿੰਗਸ ਨੇ ਜਿੱਥੇ ਕਿਤੇ ਨਾ ਕਿਤੇ ਕੁਝ ਪੰਜਾਬੀ ਉਮੀਦਵਾਰ ਖੜੇ ਨੇ, ਜਿਵੇਂ ਵੈਨਕੂਵਰ ਫਰੇਜ਼ਰ ਵਿਊ ਵਾਲੀ ਰਾਈਡਿੰਗ ਆ, ਉੱਥੇ ਜੈਕ ਸੰਘੇੜਾ ਖੜੇ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ, ਜਾਰਜ ਚੋ B C N D P ਦੇ ਨੇ। ਤੇ ਇਸੇ ਤਰ੍ਹਾਂ ਜਿਹੜੀ ਹੇਸਟਿੰਗ ਆ, ਵੈਨਕੂਵਰ ਹੇਸਟਿੰਗ, ਇੱਥੋਂ ਨਿੱਕੀ ਸ਼ਰਮਾ ਨੇ B C N D P ਵੱਲੋਂ ਤੇ ਜਿਹੜੀ ਬ੍ਰਿਟ ਬਰਨਸ ਗ੍ਰੀਨ ਪਾਰਟੀ ਵੱਲੋਂ ਨੇ ਤੇ ਜੈਕਬ ਬਰਡ ਕੰਜ਼ਰਵੇਟਿਵ ਪਾਰਟੀ ਵੱਲੋਂ ਇੱਥੋਂ ਚੋਣ ਲੜ ਰਹੇ ਨੇ। ਜਿਹੜੀ ਵੈਨਕੂਵਰ ਲੰਗਾਰਾ ਆ, ਇੱਥੇ B C N D P ਵੱਲੋਂ ਸੁਨੀਤਾ ਧੀਰ ਚੋਣ ਲੜ ਰਹੇ ਆ, ਸਕਾਟਫੋਰਡ ਪ੍ਰਾਈਸ B C green party ਵੱਲੋਂ ਆ ਤੇ ਬਾਇਰਨ ਬ੍ਰੇਗਟ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜ ਰਹੇ ਆ। ਇੱਕ ਇੰਟੀਰੀਅਰ ਦੇ ਵਿੱਚ ਜਿਹੜੀ ਕਹਿ ਲਓ ਰਾਈਡਿੰਗ ਆ ਵਰਨਨ ਦੀ, ਵਰਨਨ ਲੰਬੀ, ਇੱਥੋਂ ਹਰਵਿੰਦਰ ਸੰਧੂ ਜਿਹੜੀ B C B C N D P ਵੱਲੋਂ ਪਹਿਲਾਂ ਐਮਐਲਏ ਸੀ, ਉਹ ਦੁਬਾਰਾ ਇੱਥੋਂ ਚੋਣ ਲੜ ਰਹੇ ਆ ਵਰਨਨ ਤੋਂ ਤੇ ਕੈਵਨ ਐਕਟਨ ਨੇ ਇੱਥੋਂ ਇੱਕ ਖੜੇ ਤੇ ਡੈਨਿਸ ਗੈਸਬਰਟ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਐਬਸਫੋਰਡ ਸਾਊਥ ਤੋਂ ਬਰੂਸ ਬੈਨਮੈਨ ਨੇ ਕੰਜ਼ਰਵੇਟਿਵ ਪਾਰਟੀ ਦੇ, ਬੜੇ ਪ੍ਰਸਿੱਧ ਆਗੂ ਨੇ ਇਹ, ਸਾਰਾ ਕੁਨਰ B C N D P ਵੱਲੋਂ ਅਤੇ ਅਮਨਦੀਪ ਸਿੰਘ ਇੰਡੀਪੈਂਡੈਂਟ ਚੋਣ ਲੜ ਰਹੇ ਆ ਸਾਊਥ ਐਬਸਫੋਰਡ ਸਾਊਥ ਤੋਂ। ਐਬਸਫੋਰਡ ਵੈਸਟ ਤੋਂ ਜੇਮਸ ਡੇਵਿਸਨ ਇੰਡੀਪੈਂਡੈਂਟ ਨੇ, ਗ੍ਰੇਮ ਹਸਟਨ B C N D P ਵੱਲੋਂ ਨੇ ਤੇ ਜਿਹੜੇ ਕੌਰਕੀ ਨਿਊਫੀਲਡ B C conservative party ਵੱਲੋਂ ਚੋਣ ਲੜ ਰਹੇ ਨੇ। ਐਸੇ ਤਰ੍ਹਾਂ ਜਿਹੜਾ ਹੈਗਾ ਬਰਨਬੀ ਦੇ ਵਿੱਚ, ਬਰਨਬੀ ਨਿਊ ਵੈਸਟ ਵਾਲੀ ਰਾਈਡਿੰਗ ਆ, ਇਥੋਂ ਰਾਜ ਚੌਹਾਨ ਨੇ B C N D P ਵੱਲੋਂ ਚੋਣ ਲੜ ਰਹੇ ਤੇ ਦੀਪਕ ਸੂਰੀ ਇਹ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ। ਇਸੇ ਤਰੀਕੇ ਦੇ ਨਾਲ ਡੈਲਟਾ ਨਾਰਥ ਰਵੀ ਕਾਹਲੋਂ ਜਿਹੜੇ ਸਾਡੇ ਇਸ ਵੇਲੇ ਹੈਗੇ ਨੇ ਮਿਨਿਸਟਰ, ਉਹਨਾਂ ਉਹਨਾਂ ਦੀ ਰਾਈਡਿੰਗ ਆ। B C N D P ਵੱਲੋਂ ਰਵੀ ਕਾਹਲੋਂ ਇੱਥੋਂ ਚੋਣ ਲੜ ਰਹੇ ਆ ਤੇ ਜਿਹੜੇ ਰਾਜ ਬੌਲੀ ਨੇ ਕੰਜ਼ਰਵੇਟਿਵ ਪਾਰਟੀ ਦੇ ਤੇ ਮਨਕਿਊਸ ਖਾਨ freedom party of B C ਵਜੋਂ ਇੱਥੇ ਉਮੀਦਵਾਰ ਦੱਸੇ ਗਏ ਨੇ ਤੇ ਨਿਕ ਵਾਈਲਡ B C green party ਦੇ ਉਮੀਦਵਾਰ ਨੇ। ਇਸੇ ਤਰ੍ਹਾਂ ਹੀ ਕੁਝ ਹੋਰ ਰਾਈਡਿੰਗਸ ਨੇ ਜਿਹੜੀਆਂ ਇਸ ਕਰਕੇ ਵੀ ਸਾਡੇ ਲਈ ਦਿਲਚਸਪੀ ਰੱਖਦੀਆਂ ਨੇ ਕਿਉਂਕਿ ਉੱਥੋਂ ਕੋਈ ਨਾ ਕੋਈ ਪੰਜਾਬੀ ਉਮੀਦਵਾਰ ਹੈਗੇ ਆ। ਕੈਮਲੂਪ ਸੈਂਟਰ ਦੀ ਜਿਹੜੀ ਰਾਈਡਿੰਗ ਆ, ਉੱਥੋਂ ਕਮਲ ਗਰੇਵਾਲ ਚੋਣ ਲੜ ਰਹੇ ਆ B C N D P ਵੱਲੋਂ ਤੇ ਰੈਂਡੀ ਸੁੰਡਰਮੈਨ B C green party ਤੇ ਪੀਟਰ ਮਿਲਬਰਗ ਕੰਜ਼ਰਵੇਟਿਵ ਪਾਰਟੀ ਵੱਲੋਂ ਉੱਥੋਂ ਚੋਣ ਲੜ ਰਹੇ ਆ। ਜਿਹੜੀ ਕਲੋਨਾ ਮਿਸ਼ਨ ਦੀ ਰਾਈਡਿੰਗ ਆ, ਇੱਥੇ ਹਰਪ੍ਰੀਤ ਬੱਦੋਹਾਲ B C N D P ਦੇ ਉਮੀਦਵਾਰ ਨੇ ਤੇ ਜਿਹੜੇ ਗੈਵਿਨ ਡਿਊ ਨੇ, ਉਹ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜ ਰਹੇ ਆ। ਇਸੇ ਤਰ੍ਹਾਂ ਇੱਕ ਕੂਟਨੀ ਰੌਕੀਜ਼ ਦੀ ਰਾਈਡਿੰਗ ਆ, ਕੂਟਨੀ ਰੌਕੀਜ਼ ਤੋਂ ਸੈਮ ਅਟਵਾਲ ਨੇ B C N D P ਵੱਲੋਂ, ਪੀਟ ਡੇਵਿਸ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜ ਰਹੇ ਆ ਤੇ ਕੈਰੀ ਵਾਲ B C green party ਵੱਲੋਂ। ਲੈਂਗਫੋਰਡ ਹਾਈਲੈਂਡਸ ਲੈਂਗਫੋਰਡ ਹਾਈਲੈਂਡਸ ਜਿਹੜੀ ਰਾਈਡਿੰਗ ਆ, ਇਹ ਰਵੀ ਪਰਮਾਰ ਦੀ ਰਾਈਡਿੰਗ ਆ। B C N D P ਦੇ ਇੱਥੋਂ ਐਮ ਐਲ ਏ ਤੇ ਜਿਹੜੇ ਪਾਰਲੀਮੈਂਟਰੀ ਸੈਕਟਰੀ ਵੀ ਨੇ ਉਹ ਇਸ ਵੇਲੇ, ਉਹ ਉੱਥੋਂ ਚੋਣ ਲੜ ਰਹੇ ਆ ਤੇ ਉਹਨਾਂ ਦੇ ਉਲਟ ਮਾਈਕ ਹੈਰਿਸ ਨੇ ਕੰਜ਼ਰਵੇਟਿਵ ਪਾਰਟੀ ਦੇ। ਸਾਡੇ ਇੱਥੇ ਜਿਹੜੀ ਲੈਂਗਲੀ ਐਬਸਫੋਰਡ ਆ, ਇੱਥੋਂ ਜੌਨ ਐਲਡਕ ਚੋਣ ਲੜ ਰਹੇ ਨੇ B C N D P ਵੱਲੋਂ ਤੇ ਜਿਹੜੇ ਇੱਥੋਂ ਐਲੈਕਸ ਜੋਅਲ ਲਿਬਰਟੇਰੀਅਨ ਨੇ, ਕੈਰਨ ਲੌਂਗ ਇੰਡੀਪੈਂਡੈਂਟ ਖੜੇ ਨੇ, ਮੈਜ਼ੀਲਾ ਸੰਜੈਜ਼ਲ B C green party ਵੱਲੋਂ ਆ, ਸ਼ੈਲੀ ਜੈਨ ਵੀ ਇੱਥੋਂ ਖੜੇ ਨੇ ਤੇ ਕੰਜ਼ਰਵੇਟਿਵ ਪਾਰਟੀ ਵੱਲੋਂ ਹਰਮਨ ਭੰਗੂ ਉਮੀਦਵਾਰ ਨੇ। ਇਹਦੇ ਨਾਲ ਹੀ ਲੈਂਗਲੀ ਵਿਲਬਰੁੱਕ ਰਾਈਡਿੰਗ ਆ, ਲੈਂਗਲੀ ਵਿਲਬਰੁੱਕ ਤੋਂ ਐਂਡਰਿਊ ਮਰਸੀਅਰ ਨੇ B C N D P ਦੇ ਤੇ ਜੋਡੀ ਤੂਰ ਕੰਜ਼ਰਵੇਟਿਵ ਪਾਰਟੀ ਦੇ ਦੱਸੇ ਜਾ ਰਹੇ ਨੇ। ਰਿਚਮੰਡ ਕੁਇਨਜ਼ਬਰੋ ਤੋਂ ਅਮਨ ਸਿੰਘ B C N D P ਵੱਲੋਂ ਚੋਣ ਲੜ ਰਹੇ ਆ, ਪਿਛਲੀ ਵਾਰੀ ਐਮਐਲਏ ਸੀਗੇ। ਸਿੰਡੀ ਵੂ ਇੰਡੀਪੈਂਡੈਂਟ ਆ ਇੱਥੇ, ਐਰਲੀ ਪੋਵੋ ਇੰਡੀਪੈਂਡੈਂਟ ਆ ਤੇ ਸਟੀਵ ਕੂਨਰ ਇੱਥੋਂ ਕੰਜ਼ਰਵੇਟਿਵ ਪਾਰਟੀ ਵੱਲੋਂ ਚੋਣ ਲੜ ਰਹੇ। ਇਹ ਤੇ ਜਿਹੜੀਆਂ ਜਿਹੜੀਆਂ ਮੁੱਖ ਤੌਰ ਦੇ ਉੱਤੇ ਉਹ ਰਾਈਡਿੰਗ ਜਾਂ ਤਾਂ ਸਰੀ ਦੀਆਂ ਇਹਦੇ ਆਲੇ ਦੁਆਲੇ ਦੀਆਂ ਜਾਂ ਜਿੱਥੋਂ ਕਿਤੇ ਪੰਜਾਬੀ ਸਾਡੇ ਜਿਹੜੇ ਉਮੀਦਵਾਰ ਖੜੇ ਨੇ, ਇੱਥੇ ਕਾਫੀ ਜ਼ਿਆਦਾ ਦਿਲਚਸਪੀ ਲੋਕਾਂ ਦੀ ਹੁੰਦੀ ਆ। ਇਸ ਵਾਰੀ ਜਿਹੜੀ ਸਥਿਤੀ ਬਹੁਤ ਅਜੀਬ ਬਣੀ ਹੈ, ਜਿੱਦਾਂ ਆਪਾਂ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ, ਇੱਕ ਹੋਰ ਫੈਕਟਰ ਇਸ ਵੇਲੇ ਸਾਹਮਣੇ ਆ ਰਿਹਾ ਜਾਂ ਜਿਹਦੀ ਚਰਚਾ ਚੱਲ ਰਹੀ ਆ ਕਿ ਐਨਡੀਪੀ ਦੇ ਵੱਡੇ ਲੀਡਰ ਇਸ ਵਾਰੀ ਚੋਣ 'ਚ ਹੈ ਨਹੀਂ। ਕਿੰਨੇ ਨਾਂ ਨੇ ਜਿਹੜੇ ਪਿਛਲੀ ਵਾਰੀ ਚੋਣ 'ਚ ਸੀਗੇ ਤੇ ਐਤਕੀ ਉਹ ਰਿਟਾਇਰ ਹੋ ਗਏ ਆ। ਐਨਡੀਪੀ ਦੀ ਕੈਂਪੇਨ ਜਿਹੜੀ ਕਿਹਾ ਜਾ ਰਿਹਾ ਕਿ ਐਨਡੀਪੀ ਕੈਂਪੇਨਿੰਗ ਕਰ ਰਹੀ ਹੈ without veterans. New Democratic Party British Columbia ਦੇ ਵਿੱਚ ਰੀ ਇਲੈਕਸ਼ਨ ਦੇ ਲਈ ਰਨ ਕਰ ਰਹੀ ਹੈ ਅਕਤੂਬਰ ਵੀਹ ਸੌ ਚੌਵੀ ਦੇ ਵਿੱਚ, ਪਰ ਕਈ ਇਹਨਾਂ ਦੇ ਵੈਟਰਨ ਕੈਬਨਿਟ ਮੈਂਬਰ ਜਿਹੜੇ ਇਸ ਵੇਲੇ ਰਨ ਨਹੀਂ ਕਰ ਰਹੇ। ਜੇ ਇਸ ਤਰੀਕੇ ਦੇ ਨਾਲ ਦੇਖਿਆ ਜਾਵੇ, ਜਿਹੜੇ ਬਹੁਤ ਲੰਬਾ ਸਮਾਂ ਰਾਜਨੀਤੀ ਦੇ ਵਿੱਚ ਰਹੇ, ਹੈਰੀ ਬੈਂਸ ਐਤਕੀ ਪਿੱਛੇ ਹਟ ਗਏ, ਬਰੂਸ ਰਾਲਸਟਨ ਵੱਡੇ ਨਾਂ ਸੀ ਇਹ, ਕੈਟਰਿਨ ਕੌਨਰੋਏ, ਫਿਰ ਰੌਬ ਫਲੈਮਿੰਗ, ਇਹ ਚਾਰ ਉਹ ਪਾਰਟੀ ਦੇ ਵੱਡੇ ਨਾਂ ਜਾਂ ਥੰਮ ਸੀਗੇ ਜਿਹੜੇ ਰਿਜ਼ਾਈਨ ਕਰ ਗਏ ਪਿਛਲੇ ਸਮੇਂ ਦੇ ਵਿੱਚ।
ਔਰ ਇਹ ਚਾਰੋਂ ਹੀ ਲਾ ਲਓ ਵੀ ਦੋ ਹਜ਼ਾਰ ਪੰਜ ਤੋਂ ਲੈ ਕੇ ਆਫਿਸ ਦੇ ਵਿੱਚ ਸੀਗੇ ਤੇ ਇਹਨਾਂ ਨੇ ਚੂਜ਼ ਕਰ ਲਿਆ ਕਿ ਅਸੀਂ ਰਿਟਾਇਰ ਹੋਣਾ। ਜਿਹੜੇ ਕੰਜ਼ਰਵੇਟਿਵ ਨੇ, ਡੇਵਿਡ ਈਬੀ ਦੇ ਉੱਤੇ ਸਿੱਧਾ ਸਿੱਧਾ ਹਮਲਾ ਕਰ ਰਹੇ ਆ ਇਸ ਵੇਲੇ। John Rustad, leader of B C Conservative, criticise ਕਰ ਰਿਹਾ ਐਨਡੀਪੀ ਲੀਡਰ ਡੇਵਿਡ ਈਬੀ ਨੂੰ ਇਹ ਕਹਿ ਕੇ ਕਿ ਜਿਹੜੇ ਵੱਡੇ ਮਿਨਿਸਟਰ ਸੀਗੇ, ਉਹਨਾਂ ਦਾ ਇਲੈਕਸ਼ਨ ਤੋਂ ਥੋੜਾ ਚਿਰ ਪਹਿਲਾਂ ਇੱਕ ਇੱਕ ਕਰਕੇ ਬਾਹਰ ਜਾਣਾ, ਇਹ ਦੱਸਦਾ ਕਿ ਉਹਨਾਂ ਨੂੰ ਤੁਹਾਡੀ ਲੀਡਰਸ਼ਿਪ ਦੇ ਵਿੱਚ ਯਕੀਨ ਨਹੀਂ ਹੈ ਜਾਂ ਤੁਹਾਡੇ ਵਿੱਚ ਉਹਨਾਂ ਨੂੰ ਭਰੋਸਾ ਨਹੀਂ ਹੈ, ਇਸੇ ਕਰਕੇ ਉਹ ਬਾਹਰ ਗਏ ਆ। ਦੂਜਾ ਇਹ ਆ ਕਿ ਐਨਡੀਪੀ ਦੇ ਜਿਹੜੇ ਰਿਟਾਇਰਮੈਂਟ ਆ, ਉਹ ਵੀ ਜਿਹੜੇ ਐਨਡੀਪੀ ਦੇ ਸਟਰੋਂਗ ਏਰੀਆਜ਼ ਨੇ ਉਹਨਾਂ ਦੇ ਵਿੱਚ ਕਈ ਮਿਨਿਸਟਰ ਜਿਹੜੇ ਸਟੈਪ ਡਾਊਨ ਕੀਤੇ ਆ, ਉਹਨਾਂ ਏਰੀਆਜ਼ ਨੂੰ ਰਿਪਰੈਜ਼ੈਂਟ ਕਰਦੇ ਆ ਜਿੱਥੇ ਐਨਡੀਪੀ ਬਹੁਤ ਸਟਰੋਂਗ ਆ। ਸੋ ਉਹਨਾਂ ਦੀ ਜਿਹੜੀ ਐਬਸੈਂਸ ਆ, ਉੱਥੋਂ ਐਕਸਪੈਕਟ ਨਹੀਂ ਕੀਤੀ ਜਾ ਰਹੀ, ਜਾਂ ਇਦਾਂ ਕਹਿ ਲਓ ਕਿ ਮਤਲਬ ਇਦਾਂ ਨਹੀਂ ਮੰਨਿਆ ਜਾ ਰਿਹਾ ਵੀ ਉਹ ਕੋਈ ਬਹੁਤ ਵੱਡਾ ਨੁਕਸਾਨ ਉੱਥੋਂ ਇਹਨਾਂ ਦਾ ਹੋ ਜਾਊਗਾ, ਕਿਉਂਕਿ ਉੱਥੇ ਪਹਿਲਾਂ ਹੀ ਪਾਰਟੀ ਜਿਹੜੀ, ਜਿਵੇਂ ਨਿਊਟਨ ਵਾਲੀ ਸੀਟ ਹੀ ਹੈ, ਇੱਥੇ ਹੈਰੀ ਬੈਂਸ ਉਹਨਾਂ ਦੀ ਸੀਟ ਹੈ, ਦੋ ਹਜ਼ਾਰ ਪੰਜ ਤੋਂ ਲਗਾਤਾਰ ਇੱਥੋਂ ਲੜਦੇ ਆ ਰਹੇ, ਵੀ ਉੱਥੇ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣ ਲੱਗੀ। ਦੂਜਾ ਹੈ ਕਿ ਟਰਨਓਵਰ ਨਾਰਮਲ ਆ। ਐਕਸਪਰਟ ਇਹ ਕਹਿੰਦੇ ਆ ਕਿ ਲੰਬਾ ਸਮਾਂ ਜਦੋਂ ਉਹ ਤੇ ਇਹ ਤਾਂ ਹੈ ਨਹੀਂ ਕੋਈ ਵੀ ਇਹਨਾਂ ਨੇ ਬਹਿ ਜਾਣਾ ਜਾਂ ਅਗਲੇ ਸਾਲ ਫੇਰ ਚੋਣ ਲੜਨੀ ਹੈ। ਜਿਹੜੇ ਚਾਰੋਂ ਦੇ ਚਾਰੋਂ ਗਏ ਆ, ਇਹ ਲੰਬਾ ਸਮਾਂ ਇਹਨਾਂ ਨੇ ਮਤਲਬ ਕੰਮ ਕੀਤਾ ਆ ਤੇ ਹੁਣ ਉਹਨਾਂ ਨੇ ਰਿਟਾਇਰ ਹੋਣਾ ਹੀ ਸੀ। ਸੋ ਸਪੈਸ਼ਲੀ ਜਿਹੜੇ ਇਹ ਕਈ ਦਹਾਕੇ ਦਫ਼ਤਰਾਂ ਦੇ ਇਹ ਕੰਮ ਕੀਤਾ ਇਹਨਾਂ ਨੇ, ਉਹ ਤੋਂ ਬਾਅਦ ਜਾਣਾ ਇਹਨਾਂ ਦਾ ਸੁਭਾਵਿਕ ਨਜ਼ਰ ਆ ਰਿਹਾ ਆ। ਹੁਣ B C United collapse ਕਰ ਗਈ ਕੈਂਪੇਨ ਦੇ ਵਿੱਚ ਤੇ ਉਸ ਤੋਂ ਬਾਅਦ ਇਲੈਕਸ਼ਨ ਰੇਸ ਜਿਹੜੀ ਆ ਬਹੁਤ ਟਾਈਟ ਹੋ ਗਈ ਐਨਡੀਪੀ ਵਿੱਚ ਤੇ B C conservative ਦੇ ਵਿੱਚ, ਤੇ ਜਿਹੜਾ ਜਿਹਦਾ ਪ੍ਰੈਸ਼ਰ ਇਸ ਵੇਲੇ ਐਨਡੀਪੀ ਦੇ ਉੱਤੇ ਬਿਨਾਂ ਸ਼ੱਕ ਹੈਗਾ, ਕਿਉਂਕਿ ਫੈਕਟਰ ਨਹੀਂ ਸਮਝ ਆ ਰਹੇ ਕਿ ਕਿਹੜੇ ਆ। ਵੇਵ ਵੇਵ ਕਰਕੇ ਉਹ ਬਹੁਤ ਟਾਈਟ ਕੰਪੀਟੀਸ਼ਨ ਹੁੰਦਾ ਜਾ ਰਿਹਾ। ਕੁਛ ਜਿਹੜੀਆਂ ਰਾਈਡਿੰਗਸ ਨੇ, ਉਹਨਾਂ ਦੇ ਵਿੱਚ ਚੇਂਜਸ ਵੀ ਹੋਈਆਂ, ਆਪਾਂ ਜਿੱਦਾਂ ਜਾਣਦੇ ਹਾਂ, ਜਿਵੇਂ ਕੂਟਨੀ ਰਾਈਡਿੰਗ ਆ, ਉੱਥੇ ਕੈਟਰੀਨ ਕੌਨਰੋਏ ਦੀ, ਉਹ ਜ਼ਿਆਦਾ ਚੈਲੰਜਿੰਗ ਹੋਵੇ, ਕਿਉਂਕਿ ਐਨਡੀਪੀ ਨੂੰ ਉੱਥੇ ਜਿਹੜਾ ਜਿਹੜੀਆਂ ਉਹਦੀ ਕਿਉਂਕਿ ਰਾਈਡਿੰਗ ਹੀ ਚੇਂਜ ਹੋ ਗਈ, ਉੱਥੇ ਇਹਨਾਂ ਨੂੰ ਸੰਕਟ ਪੈਦਾ ਹੋ ਸਕਦਾ ਹੈ। ਨਵੇਂ ਕੈਂਡੀਡੇਟ ਜਿਵੇਂ ਸਟੀਵ ਮੋਸਿਟ ਨੇ, ਇੱਥੋਂ ਮੇਅਰ ਰਹੇ ਨੇ ਕੂਟਨੀ ਤੋਂ, ਉਹਨਾਂ ਨੂੰ ਜਿਹੜਾ ਇੱਥੇ ਦੂਜੇ ਪਾਸੇ ਜਾਣ ਦੀ ਗੱਲਬਾਤ ਨਜ਼ਰ ਆ ਰਹੀ ਹੈ ਵੀ ਕਿਸ ਤਰੀਕੇ ਦੇ ਨਾਲ ਉਹ ਇੱਥੇ ਕੰਪੀਟ ਕਰਦੇ ਆ। ਡੇਵਿਡ ਈਬੀ ਦਾ ਫੋਕਸ ਜਿਹੜਾ ਇਸ ਵੇਲੇ ਕਈ ਥਾਵਾਂ ਦੇ ਉੱਤੇ ਆ ਕਿ ਕਿੱਧਰਲੇ ਕਿੱਧਰਲੇ ਪਾਸੇ ਉੱਤੇ ਜਿਹੜੀਆਂ ਜਿਹੜੀ ਹੁਣ ਡੇਵਿਡ ਈਬੀ ਵੀ ਪਹਿਲੀ ਵਾਰੀ ਕੈਂਪੇਨ ਜਿਹੜੀ ਆ ਉਹ ਲੀਡ ਕਰ ਰਹੇ ਆ, ਉਹਨਾਂ ਦੇ ਲੀਡਰਸ਼ਿਪ ਥੱਲੇ ਉਹਨਾਂ ਦੀ ਟੀਮ ਜਿਹੜੀ, ਉਹਦੇ ਉੱਤੇ ਵੀ ਪ੍ਰੈਸ਼ਰ ਆ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਪਰਫਾਰਮ ਕਰਨਾ। ਜਿਹੜੀ B C United collapse ਕਰ ਗਿਆ, ਇਹਦਾ ਅਸਰ ਕਿਸ ਤਰੀਕੇ ਨਾਲ ਪੈਂਦਾ ਇਸ ਰੇਸ ਦੇ ਵਿੱਚ, ਇਹ ਚੀਜ਼ਾਂ ਜਿਹੜੀਆਂ ਐਨ ਡੀ ਪੀ ਦੇ ਲਈ ਵੀ ਮਤਲਬ ਉਹਦਾ ਜਿਹੜਾ ਵੱਖਰੇ ਤਰੀਕੇ ਦਾ ਸਿਨੈਰੀਓ ਬਣ ਗਿਆ ਤੇ ਹੁਣ ਇਹਨਾਂ ਨੂੰ ਜਿਹੜਾ ਸਿੱਧਾ ਸਿੱਧਾ ਬੀਸੀ ਕੰਜ਼ਰਵੇਟਿਵ ਦੇ ਨਾਲ ਕੰਪੀਟੀਸ਼ਨ ਦੇ ਉੱਤੇ ਇਹ ਫੋਕਸ ਕਰ ਰਹੇ ਆ। ਸੋ ਇਹ ਇਸ ਵੇਲੇ ਇੱਕ ਮਹੱਤਵਪੂਰਨ ਨੁਕਤੇ ਆ ਬੀਸੀ ਦੀ ਇਲੈਕਸ਼ਨ ਦੇ ਵਿੱਚ। ਉੱਨੀ ਅਕਤੂਬਰ ਨੂੰ ਜਦੋਂ ਇਲੈਕਸ਼ਨ ਹੋਣੀ ਆ ਤੇ ਜਿਹੜਾ ਉਹਦੇ ਤੋਂ ਬਾਅਦ ਜਿਸ ਕਿਸਮ ਦਾ ਮਾਹੌਲ ਬਣਿਆ ਆ ਤੇ ਬਹੁਤ ਦਿਲਚਸਪੀ ਵਾਲੀ ਇਲੈਕਸ਼ਨ ਇਸ ਵੇਲੇ ਹੋਊਗੀ, ਜਿਸ ਤਰੀਕੇ ਦੇ ਨਾਲ ਉਮੀਦਵਾਰ ਜਿਹੜੇ ਵੱਖ-ਵੱਖ ਆ ਉਹ ਸਾਹਮਣੇ ਆ ਰਹੇ ਆ। ਇੱਕ ਐਤਕੀ ਜਿਹੜੀਆਂ ਰਾਈਡਿੰਗਸ ਦਾ ਅਸਰ ਵੀ ਪਊਗਾ, ਜਿਵੇਂ ਕਲੋਨਾ ਸੈਂਟਰ ਇੱਕ ਨਵੀਂ ਰਾਈਡਿੰਗ ਬਣਾਈ ਇਹਨਾਂ ਨੇ, ਛੇ ਰਾਈਡਿੰਗ ਐਤਕੀ ਐਡ ਹੋਈਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਜਿਹੜੀ ਲੈਂਗਫੋਰਡ ਹਾਈਲੈਂਡਸ ਨੇ ਜਿੱਥੋਂ ਰਵੀ ਪਰਮਾਰ ਖੜੇ ਆ, ਉਹ ਰਾਈਡਿੰਗ ਜਿਹੜੀ ਆ ਐਤਕੀ ਐਡ ਕੀਤੀ ਗਈ ਹੈ। ਸਰੀ ਇੱਥੇ ਸਰਪੰਟਾਈਨ ਰਿਵਰ ਵਾਲੀ ਰਾਈਡਿੰਗ ਵੀ ਨਵੀਂ ਐਡ ਕੀਤੀ ਗਈ ਹੈ। ਬਰਨਬੀ ਨਿਊ ਵੈਸਟਮਿਨਸਟਰ ਰਾਈਡਿੰਗ ਨਵੀਂ ਐਡ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਆਹ ਲੈਂਗਲੀ ਵਾਲੀਆਂ ਦੋ ਰਾਈਡਿੰਗ ਹੁੰਦੀਆਂ ਸੀ ਇੱਥੇ, ਉਹਨਾਂ ਨੂੰ ਤਿੰਨ ਬਣਾ ਦਿੱਤਾ, ਮਤਲਬ ਇੱਕ ਵੱਧ ਗਈ। ਲੈਂਗਲੀ ਵਿਲਬਰੁੱਕ, ਲੈਂਗਲੀ ਵਾਲਨਟ ਗਰੋਵ ਤੇ ਲੈਂਗਲੀ ਐਬਸਫੋਰਡ, ਹੁਣ ਦੋ ਦੀਆਂ ਤਿੰਨ ਬਣ ਗਈਆਂ, ਨਾਂ ਨਵੇਂ ਨੇ ਇਹਨਾਂ ਦੇ। ਵੈਨਕੂਵਰ ਦੇ ਵਿੱਚ ਵੀ ਜਿਹੜੀਆਂ ਦੋ ਦੀਆਂ ਤਿੰਨ ਬਣ ਗਈਆਂ, ਵੈਨਕੂਵਰ ਯੇਲ ਟਾਊਨ, ਵੈਨਕੂਵਰ ਸਾਊਥ ਗ੍ਰੈਨਵਿਲ ਤੇ ਵੈਨਕੂਵਰ ਲਿਟਲ ਮਾਊਂਟੇਨ, ਇਹ ਵੀ ਇੱਕ ਇੱਕ ਕਰਕੇ ਟੋਟਲ ਛੇ ਰਾਈਡਿੰਗ ਇਸ ਵੇਲੇ ਇੱਥੇ ਜਿਹੜੀਆਂ ਹੋ ਗਈਆਂ। ਤੇ ਬੀਸੀ ਇਲੈਕਸ਼ਨ ਜਿਹੜੀ ਪ੍ਰੋਵਿੰਸ਼ੀਅਲ ਇਲੈਕਸ਼ਨ ਆ, ਉਹਨਾਂ ਨੇ ਇਸ ਵੇਲੇ ਕਿਉਂਕਿ ਡੈਡਲਾਈਨ ਸੀਗੀ ਆ ਸੈਟਰਡੇ ਨੂੰ ਸੀਗੀ, ਉਹ ਲੰਘ ਗਈ। ਉਹਦੇ ਤੋਂ ਬਾਅਦ ਇਹਨਾਂ ਨੇ ਪੂਰੀ ਦੀ ਪੂਰੀ ਲਿਸਟ ਕੈਂਡੀਡੇਟਸ ਦੀ ਜਾਰੀ ਕਰ ਦਿੱਤੀ ਹੈ। ਤਿੰਨ ਸੌ ਤੇਈ ਕੈਂਡੀਡੇਟਸ ਇਸ ਵੇਲੇ ਰਨ ਕਰ ਰਹੇ ਆ ਇਸ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ। ਤਿੰਨ ਸੌ ਤੇਈ ਕੈਂਡੀਡੇਟ ਜਿਹੜੇ ਨੇ ਉਹ ਤਰਾਨਵੇਂ ਰਾਈਡਿੰਗਸ ਦੇ ਲਈ ਰਨ ਕਰ ਰਹੇ ਆ ਤੇ VOTING ਜਿਹੜੀ ਆ ਉਹ ਅਕਤੂਬਰ ਉੱਨੀ ਨੂੰ ਪੈਣੀ ਹੈ। ਛੇ ਨਵੀਆਂ ਰਾਈਡਿੰਗ ਪੋਲੀਟੀਕਲ ਮੈਪ ਦੇ ਉੱਤੇ ਆਉਣਗੀਆਂ, ਇਹਦਾ ਕਿੱਧਰ ਫਾਇਦਾ ਹੁੰਦਾ ਕਿੱਧਰ ਨੁਕਸਾਨ ਹੁੰਦਾ ਉਹ ਵੀ ਦੇਖਣਾ ਪਊਗਾ। ਦੋ ਪਾਰਟੀਆਂ ਦੇ ਸਾਰੇ ਕੈਂਡੀਡੇਟ ਰਨ ਕੀਤੇ ਆ, ਮਤਲਬ ਬੀਸੀ ਜਿਹੜੀ ਤਰਾਨਵੇਂ ਰਾਈਡਿੰਗ ਨੇ ਇਸ ਵੇਲੇ ਇੱਥੇ, ਤਰਾਨਵੇਂ ਦੇ ਵਿੱਚੋਂ ਐਨਡੀਪੀ ਤਰਾਨਵੇਂ ਦੇ ਉੱਤੇ ਰਨ ਕਰ ਰਹੀ ਹੈ, ਕੰਜ਼ਰਵੇਟਿਵ ਪਾਰਟੀ ਵੀ ਤਰਾਨਵੇਂ ਦੇ ਉੱਤੇ ਰਨ ਕਰ ਰਹੀ ਹੈ। ਜਿਹੜੀ ਬੀਸੀ ਗ੍ਰੀਨ ਪਾਰਟੀ ਹੈ ਇਹ ਉਣਹੱਤਰ ਕੈਂਡੀਡੇਟਸ ਇਹਨਾਂ ਦੇ ਰਨ ਕਰ ਰਿਹਾ, ਉਣਹੱਤਰ ਕੈਂਡੀਡੇਟਸ ਇਹਨਾਂ ਦੇ ਰਨ ਕਰ ਰਹੇ ਆ। ਸੋ ਅਫੀਸ਼ੀਅਲ ਅਪੋਨੈਂਟ ਤੇ ਸੀਗੇ ਬੀਸੀ ਯੂਨਾਈਟਿਡ ਦੇ ਕੈਵਨ ਫਾਲਕਨ, ਪਿਛਲੇ ਮਹੀਨੇ ਦੇ ਵਿੱਚ ਉਹਨਾਂ ਨੇ ਪਾਰਟੀ ਦੀ ਕੈਂਪੇਨ ਨੂੰ ਕਰ ਦਿੱਤਾ ਖਤਮ ਤੇ ਜਿਹੜੀ ਆ ਤਾਂ ਕਿ ਵੋਟ ਸਪਲਿਟ ਨਾ ਹੋਵੇ ਇਹਨਾਂ ਦੇ ਨਾਲ। ਪਰ ਹੁਣ ਇਹ ਜਿਹੜੇ ਚਾਲੀ ਇਸ ਵੇਲੇ ਇੰਡੀਪੈਂਡੈਂਟ ਕੈਂਡੀਡੇਟ ਨੇ ਜਿਹੜੇ ਕਿਸੇ ਪਾਰਟੀ ਨਾਲ ਰਿਲੇਟਡ ਵੀ ਨਹੀਂ ਨੇ। ਚੌਦਾਂ ਅਨਅਫੀਲੀਏਟਡ ਕੈਂਡੀਡੇਟ ਰਨ ਕਰ ਰਹੇ ਆ ਜਿਹੜੇ ਜਿਨ੍ਹਾਂ ਦੇ ਵਿੱਚੋਂ ਕੁਝ ਪਿਛਲੇ ਸਾਬਕਾ ਬੀਸੀ ਯੂਨਾਈਟਿਡ ਦੇ ਕੈਂਡੀਡੇਟਸ ਨੇ। Communist Party of B C, Christian Heritage Party ਤੇ ਫਰੀਡਮ ਪਾਰਟੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਜਿਹੜੇ ਆਪਣੇ ਆਪਣੇ ਕੈਂਡੀਡੇਟ ਇੱਥੇ ਇਲੈਕਸ਼ਨ ਦੇ ਵਿੱਚ ਰਨ ਕਰ ਰਹੇ ਆ।
ਐਨਡੀਪੀ ਹਾਈਲਾਈਟ ਕਰ ਰਹੀ ਹੈ ਕਈ ਤਰ੍ਹਾਂ ਦੀਆਂ ਕਨਸਪੀਰੇਸੀਜ਼ ਜਿਹੜੀਆਂ ਟੋਰੀਜ਼ ਵੱਲੋਂ ਨੇ, ਤੇ ਜਾਂ ਐਨਡੀਪੀ ਨੇ ਇੱਕ ਲੈਟਰ ਵੀ ਲਿਖੀ ਆ ਕੰਜ਼ਰਵੇਟਿਵ ਲੀਡਰ ਨੂੰ ਇਹ ਕਹਿਣ ਦੇ ਲਈ ਕਿ ਉਹ ਜਿਹੜਾ ਕੈਂਡੀਡੇਟ ਜਿਹੜੇ ਆ ਜਿਨ੍ਹਾਂ ਨੇ ਐਕਸਟਰੀਮ ਤੇ ਡੇਂਜਰਸ ਵਿਊਜ਼ ਜਿਹੜੇ ਕੀਤੇ ਆ, ਉਹਨਾਂ ਨੂੰ ਬਾਹਰ ਕਰ ਲਿਆ ਜਾਵੇ। ਸੋ ਇਸ ਗੱਲ ਦੇ ਉੱਤੇ ਵੀ ਉਹਨਾਂ ਦੀ ਆਲੋਚਨਾ ਵੀ ਹੋ ਰਹੀ ਹੈ। ਤੇ ਕੈਂਡੀਡੇਟ ਨੋਮੀਨੇਸ਼ਨ ਜਿਹੜੀ ਡੈਡਲਾਈਨ ਜਦੋਂ ਲੰਘ ਗਈ ਹੈ, ਐਨਡੀਪੀ ਦੇ ਲੀਡਰ ਡੇਵਿਡ ਈਬੀ ਨੇ ਕਿਹਾ ਕਿ ਕੁਝ ਕੰਜ਼ਰਵੇਟਿਵ ਕੈਂਡੀਡੇਟ ਨੇ ਪਹਿਲਾਂ ਜਿਹੜੇ ਐਂਟੀ ਡੈਮੋਕ੍ਰੈਟਿਕ ਕਨਸਪੀਰੇਸੀ ਥਿਊਰੀਜ਼ ਪੇਸ਼ ਕੀਤੀਆਂ ਵੀਹ ਸੌ ਵੀਹ ਦੀ ਯੂ ਐਸ ਇਲੈਕਸ਼ਨ, ਜਿਹਦੇ 'ਚ ਇਹਨਾਂ ਨੇ ਕਿਹਾ ਸੀ ਕਿ ਉੱਥੇ ਘਪਲਾ ਹੋਇਆ ਟਰੰਪ ਦੀ ਉਹਦੇ ਵਿੱਚ ਤੇ ਜਿਹੜੇ ਰਾਇਟਸ ਹੋਏ ਸੀ ਟਰੰਪ ਸਪੋਰਟਰਸ ਦੁਆਰਾ ਜਨਵਰੀ ਛੇ ਵੀਹ ਸੌ ਇੱਕੀ ਦੇ ਵਿੱਚ, ਉਹ ਜਿਹੜੀ ਹੈਗੀ ਆ ਕਿ ਉਸ ਕਿਸਮ ਦੀ ਜਿਹੜੀ ਡਿਸਇਨਫੋਰਮੇਸ਼ਨ ਨੂੰ ਜਿਹੜਾ ਅੱਗੇ ਕਰਨਾ ਜਾਂ ਡੇਂਜਰਸ ਕਨਸਪੀਰੇਸੀ ਥਿਊਰੀਜ਼ ਪੇਸ਼ ਕਰਨੀ ਹੈ, ਇਹ ਆਪਣੇ ਆਪ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੱਡਾ ਸੰਕਟ ਆਇਆ ਇਸ ਵੇਲੇ। ਸੋ ਜਦੋਂ ਉਹਨਾਂ ਨੂੰ ਕਿਹਾ ਕਿ ਜਿਹੜੀ ਕੰਜ਼ਰਵੇਟਿਵ ਲੀਡਰ ਜੌਨ ਰਸਟਡ ਜਿਹੜੇ ਆ ਉਹ ਖੁਸ਼ ਹੋਣਗੇ ਕੈਂਡੀਡੇਟਸ ਜਿਹੜੇ ਆ ਉਹ ਇਹਨਾਂ ਦੇ ਅਗੇਂਸਟ ਮੈਚ ਕਰਕੇ ਤੇ ਕਿਸੇ ਵੀ ਤਰੀਕੇ ਦੇ ਨਾਲ। ਸੋ ਇਸ ਵੇਲੇ ਜਿਹੜਾ ਮੁੱਦਾ ਆ ਕਾਫੀ ਭਖਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਇਲੈਕਸ਼ਨ ਦੇ ਦਿਨ ਨੇੜੇ ਆਉਂਦੇ ਆ, ਉੱਦਾਂ ਉੱਦਾਂ ਜਿਹੜੀਆਂ ਬਾਕੀ ਗੱਲਾਂ ਆ ਉਹ ਹੋਰ ਸਾਹਮਣੇ ਆਉਣਗੀਆਂ, ਪਰ ਹਜੇ ਤੱਕ ਮੁਕਾਬਲਾ ਸਿੱਧਾ ਸਿੱਧਾ ਐਨਡੀਪੀ ਤੇ ਕੰਜ਼ਰਵੇਟਿਵ ਦੇ ਵਿੱਚ ਆ। ਕਈ ਥਾਵਾਂ ਦੇ ਉੱਤੇ ਕੰਜ਼ਰਵੇਟਿਵ ਨੂੰ ਅੱਗੇ ਦੱਸਿਆ ਜਾ ਰਿਹਾ ਤੇ ਕਈ ਥਾਵਾਂ ਐਨਡੀਪੀ ਦੀ ਸਰਕਾਰ ਬਣਾ ਰਹੀਆਂ। ਵਿੰਟਰ ਟਾਇਰ ਦੋਸਤੋ ਜਿਹੜੇ ਜ਼ਰੂਰੀ ਹੋ ਗਏ ਨੇ, ਇੱਕ ਅਕਤੂਬਰ ਤੋਂ ਮੈਂਡੇਟਰੀ ਹੋ ਜਾਂਦੇ ਆ ਸਾਰੇ ਵਹੀਕਲਸ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਦੇ ਹਾਈਵੇਜ਼ ਦੇ ਉੱਤੇ ਅੱਜ ਮੰਗਲਵਾਰ ਤੋਂ। ਇਹ ਰੂਲ ਹਰ ਸਾਲ ਹੀ ਅਕਤੂਬਰ ਇੱਕ ਤੋਂ ਸ਼ੁਰੂ ਹੁੰਦਾ ਆ ਤੇ ਮਾਰਚ ਇਕੱਤੀ ਤੱਕ ਇਹ ਜਾਂ ਅਪ੍ਰੈਲ ਤੀਹ ਤੱਕ ਜਿੱਦਾਂ ਦਾ ਮੌਸਮ ਹੁੰਦਾ, ਜਿਹੜਾ ਹਾਈਵੇਜ਼ ਜਿਸ ਤਰ੍ਹਾਂ ਦੇ ਹੁੰਦੇ ਆ, ਮਾਊਂਟੇਨ ਪਾਸਸ ਨੇ ਜਾਂ ਰੂਰਲ ਰੂਟਸ ਨੇ, ਹਾਈ ਸਨੋਫਾਲ ਏਰੀਆਜ਼ ਦੇ ਵਿੱਚ ਇਹ ਕਾਨੂੰਨ ਜਿਹੜਾ ਇਸੇ ਤਰੀਕੇ ਦੇ ਨਾਲ ਜਾਰੀ ਰਹਿੰਦਾ। ਬਹੁਤ ਸਾਰੇ ਹਾਈਵੇ ਜਿਹੜੇ ਲੋਅਰ ਮੇਨਲੈਂਡ ਦੇ ਵਿੱਚ ਤੇ ਸਦਰਨ ਵੈਨਕੂਵਰ ਆਈਲੈਂਡ ਦੇ ਉੱਤੇ ਆ, ਉਹ ਐਗਜ਼ੈਂਪਟ ਹੁੰਦੇ ਆ ਕਿਉਂਕਿ ਜ਼ਿਆਦਾ ਟੈਂਪਰੇਚਰ ਕਲਾਈਮੇਟ ਜਿਹੜਾ ਸਾਊਥ ਕੋਸਟ ਦੇ ਉੱਤੇ ਹੁੰਦਾ ਆ, ਕੁਛ ਰੂਟ ਨੂੰ ਜਿਹੜਾ ਛੱਡ ਕੇ। ਸੋ ਵਿੰਟਰ ਟਾਇਰ ਰਿਕੁਆਇਰਮੈਂਟ ਸਾਰੇ ਹਾਈਵੇ ਨਾਰਦਰਨ ਬੀਸੀ ਦੇ ਵਿੱਚ, ਸਾਰੇ ਹਾਈਵੇ ਇੰਟੀਰੀਅਰ ਦੇ ਵਿੱਚ, ਹਾਈਵੇ ਦੇ ਕੁਛ ਸੈਕਸ਼ਨ ਸਾਊਥ ਕੋਸਟ ਦੇ ਉੱਤੇ ਸੀ ਟੂ ਸਕਾਈ ਹਾਈਵੇ ਜਿਹਦੇ ਵਿੱਚ ਆਉਂਦਾ, ਕੁਛ ਸੈਕਸ਼ਨਸ ਹਾਈਵੇਜ਼ ਤੇ ਵੈਨਕੂਵਰ ਆਈਲੈਂਡ ਦੇ ਉੱਤੇ। ਵਹੀਕਲ ਜਿਹੜੇ ਜਿਹੜੇ ਹੈਗੇ ਆ, ਜੇ ਉਹਨਾਂ ਦੇ ਟਾਇਰ ਜਾਂ ਉਹ ਜਿਹੜੀ ਹੈਗੇ ਆ ਉਹਨਾਂ ਨੂੰ ਨਹੀਂ ਉਹਨਾਂ ਨੇ ਪਾਏ ਤਾਂ ਉਹਨਾਂ ਨੂੰ ਫਾਈਨ ਹੋ ਜਾਂਦਾ ਹੈ। ਇੱਕ ਸੌ ਇੱਕੀ ਡਾਲਰ ਤੋਂ ਲੈ ਕੇ ਪੰਜ ਸੌ ਅਠਾਨਵੇਂ ਡਾਲਰ ਫਾਈਨ ਹੋ ਸਕਦਾ ਹੈ, ਜੋ ਕੁਛ ਪ੍ਰੋਵਿੰਸ ਦੱਸ ਰਿਹਾ। ਟਰੱਕ ਤੇ ਹੈਵੀ ਵਹੀਕਲਸ ਆ ਜਿਹਨਾਂ ਦਾ ਭਾਰ ਗਿਆਰਾਂ ਪੁਆਇੰਟ ਸੱਤ ਅੱਠ ਟਨ ਤੋਂ ਜ਼ਿਆਦਾ ਹੁੰਦਾ ਆ, ਉਹਨਾਂ ਨੂੰ ਵੀ ਜਿਹੜੀਆਂ ਆਪਣੀਆਂ ਚੇਨਸ ਵਗੈਰਾ ਉਹਨਾਂ ਰੂਟਸ ਦੇ ਉੱਤੇ ਕੈਰੀ ਕਰਨੀਆਂ ਪੈਂਦੀਆਂ। ਬੀਸੀ ਦੇ ਵਿੱਚ ਜਿਹੜਾ ਅਪਰੋਪਰੀਏਟ ਵਿੰਟਰ ਟਾਇਰ ਆ ਉਹਨੂੰ ਉਹ ਕਹਿੰਦੇ ਆ ਜਿਨ੍ਹਾਂ ਦਾ ਐਮ ਪਲੱਸ ਐਸ ਯਾਨੀ ਮੱਡ ਐਂਡ ਸਨੋ ਜਾਂ ਜਿਹੜੀ ਮਾਊਂਟੇਨ ਸਨੋਫਲੇਕ ਸਿੰਬਲ ਉਹਨਾਂ ਦੇ ਉੱਤੇ ਹੁੰਦਾ ਗੁੱਡ ਕੰਡੀਸ਼ਨ ਦੇ ਵਿੱਚ, ਤੇ ਮਿਨੀਮਮ ਜਿਹੜਾ ਟ੍ਰੈਡ ਡੈਪਥ ਆ ਉਹ ਤਿੰਨ ਪੁਆਇੰਟ ਪੰਜ ਐਮ ਐਮ ਹੋਣੀ ਚਾਹੀਦੀ ਆ। ਸੋ ਇਹ ਇਹਨਾਂ ਹਾਈਵੇਜ਼ ਦੇ ਉੱਤੇ ਜਿਹੜੀ ਤੁਸੀਂ ਟਰਾਂਸਪੋਰਟੇਸ਼ਨ ਮਿਨਿਸਟਰੀ ਦੀ ਵੈਬਸਾਈਟ ਦੇ ਉੱਤੇ ਜਾ ਕੇ ਵੀ ਦੇਖ ਸਕਦੇ ਆ, ਉਹਨਾਂ ਹਾਈਵੇ ਦੇ ਉੱਤੇ ਵੀ, ਉੱਥੇ ਵੀ ਹਾਈਵੇ ਦਾ ਉਹ ਜਿਹੜਾ ਮੈਪ ਮਿਲ ਜੂਗਾ ਤੇ ਉੱਥੋਂ ਪਤਾ ਲੱਗ ਜੂਗਾ ਕਿ ਕਿੱਥੇ ਕਿੱਥੇ ਇਹ ਜ਼ਰੂਰੀ ਆ ਤੇ ਉਸ ਹਿਸਾਬ ਦੇ ਨਾਲ ਅੱਗੇ ਜਾਇਆ ਜਾ ਸਕਦਾ। ਇਹ ਨਾ ਹੋਣ ਦੀ ਸੂਰਤ ਦੇ ਵਿੱਚ ਤੁਹਾਨੂੰ ਫਾਈਨ ਹੋ ਸਕਦਾ ਹੈ। ਹਰ ਸਾਲ ਹੀ ਇਹ ਵਿੰਟਰ ਡਰਾਈਵਿੰਗ ਟਫ ਹੁੰਦੀ ਹੈ। ਡਰਾਈਵਿੰਗ ਜਿਹੜੀ ਵਿੰਟਰ ਟਾਈਮਸ ਦੇ ਵਿੱਚ ਔਖੀ ਹੁੰਦੀ ਹੈ, ਸਨੋ ਕਰਕੇ, ਆਈਸ ਕਰਕੇ ਤੇ ਪੂਅਰ ਵਿਜ਼ੀਬਿਲਟੀ ਕਰਕੇ। ਇਸ ਕਰਕੇ ਜਿਹੜੇ ਸਹੀ ਟਾਇਰ ਆ ਹੋਣੇ ਬਹੁਤ ਜ਼ਰੂਰੀ ਆ। B C ਦੇ ਵਿੱਚ ਦੋ ਤਰ੍ਹਾਂ ਦੇ ਵਿੰਟਰ ਟਾਇਰਸ ਨੇ, mud and snow M plus S tyre ਜਿਹਨਾਂ ਨੂੰ ਕਹਿੰਦੇ ਆ ਤੇ ਮਾਊਂਟੇਨ ਸਨੋਫਲੇਕ ਟਾਇਰਸ। ਦੋਵੇਂ ਜਿਹੜੇ ਕਿਸਮ ਦੇ ਟਾਇਰ ਨੇ, ਘੱਟੋ ਘੱਟ ਤਿੰਨ ਪੁਆਇੰਟ ਪੰਜ ਐਮ ਐਮ ਜਿਹੜਾ ਟਰੈਡ ਡੈਪਥ ਉਹਦੇ ਵਿੱਚ ਆ ਉਹ ਹੋਣੀ ਚਾਹੀਦੀ ਆ। ਉਹਨਾਂ ਨੂੰ ਵਿੰਟਰ ਟਾਇਰ ਪ੍ਰੋਪਰ ਸਮਝਿਆ ਜਾਂਦਾ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।